ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਅੱਜ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਮੱਲੇਵਾਲ ਵਿਖੇ ਭਰਤੀ ਮੁਹਿੰਮ ਸਮਾਗਮ ਰੱਖਿਆ ਗਿਆ, ਜਿਸ ਨੂੰ ਲੈ ਕੇ ਨਾਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਮੱਖਣ ਸਿੰਘ ਲਾਲਕਾ ਵੱਲੋਂ ਤਸਵੀਰਾਂ ਦਿਖਾ ਕੇ ਦਾਅਵਾ ਕੀਤਾ ਗਿਆ ਕਿ ਅੱਜ ਦੇ ਵਿਰੋਧੀ ਧੜੇ ਵੱਲੋਂ ਇਕੱਠ ਨੂੰ ਕਰਨ ਲਈ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਦੇ ਆਗੂਆਂ ਦਾ ਸਹਾਰਾ ਲੈਣਾ ਪਿਆ, ਜਿਹੜੇ ਕਾਂਗਰਸੀ ਤੇ ਆਪ ਆਗੂ ਲੋਕ ਸਭਾ ਵਿੱਚ ਆਪਣੀਆਂ ਆਪਣੀਆਂ ਪਾਰਟੀਆਂ ਦੇ ਉਮੀਦਵਾਰਾਂ ਦੀ ਗੱਡੀਆਂ ਤੇ ਖੜ੍ਹ ਕੇ ਪ੍ਰਚਾਰ ਕਰ ਰਹੇ ਸਨ, ਇਕੱਠ ਵਿੱਚ ਵੀ ਨਜ਼ਰ ਆਏ। ਇੱਥੋਂ ਤੱਕ ਕਿ ਸਟੇਜ ਸਕੱਤਰ ਦੀ ਭੂਮਿਕਾ ਵੀ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਹੀ ਸੰਭਾਲੀ ਗਈ ਸੀ।
ਬਹੁਤ ਹੀ ਦੁੱਖ ਔਰ ਅਫਸੋਸ ਵਾਲੀ ਗੱਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਫਰਾਂ ਤੇ ਉੜ ਕੇ ਆਪਣੀਆਂ ਉਡਾਨਾਂ ਭਰਦੇ ਰਹੇ ਤੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਆਨੰਦ ਮਾਣਿਆ, ਉਹ ਲੋਕ ਅੱਜ ਜਿਹੜੇ ਹੈਗੇ ਨੇ ਹੋਰਾਂ ਤਾਕਤਾਂ ਦੇ ਹੱਥਾਂ ਵਿੱਚ ਆ ਕੇ ਉਹ ਗਲਤ ਤਰੀਕੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜੀ ਵੀ ਇਹ ਪੰਜ ਮੈਂਬਰੀ ਕਮੇਟੀ ਬਣੀ, ਇਹ ਪੰਜ ਮੈਂਬਰੀ ਕਮੇਟੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ ਤੇ ਨਿਗਰਾਨ ਕਮੇਟੀ ਬਣਾਈ ਸੀਗੀ। ਇਹਨਾਂ ਦੀ ਡਿਊਟੀ ਲਗਾਈ ਸੀ ਸਿਰਫ ਨਿਗਰਾਨੀ ਕਰਨ ਵਾਸਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਬਲਵਿੰਦਰ ਸਿੰਘ ਭੂੰਦੜ ਸੀਗੇ ਉਸ ਸਮੇਂ ਦੇ ਵਿੱਚ, ਜਦੋਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਹੋਏ ਤੇ ਉਸ ਤੋਂ ਬਾਅਦ 'ਚ ਇਹਨਾਂ ਨੂੰ ਸੱਦਾ ਵੀ ਦਿੱਤਾ ਗਿਆ ਕਿ ਤੁਸੀਂ ਆਪਣੀ ਭਰਤੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚੋਂ ਆ ਕੇ ਭਰਤੀ ਲੈ ਕੇ ਜਾਓ। ਸੋ ਇਹਨਾਂ ਦੀ ਜਿਹੜੀ ਨੀਤੀ ਸੀਗੀ ਸ਼ੁਰੂ ਤੋਂ ਹੀ, ਜਦੋਂ ਅਕਾਲ ਤਖਤ ਤੇ ਪੇਸ਼ ਹੋਣ ਤੋਂ ਪਹਿਲਾਂ ਦੀ ਨੀਤੀ, ਇਹਨਾਂ ਦਾ ਏਜੰਡਾ ਸਿਰਫ ਇੱਕ ਆਰ ਐਸ ਐਸ ਦਾ ਏਜੰਡੇ ਤੇ ਇਹ ਸਾਰੀਆਂ ਗੱਲਾਂ ਕਰਦੇ ਫਿਰਦੇ ਫਿਰਦੇ ਨੇ। ਅੱਜ ਜਿਹੜੀ ਸਾਡੇ ਹਲਕਾ ਨਾਭਾ ਦੇ ਵਿੱਚ ਇਹਨਾਂ ਨੇ ਇੱਕ ਫੰਕਸ਼ਨ ਕੀਤਾ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣੀਆਂ ਨੇ ਤੇ ਤੁਸੀਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਉਂ ਜਾ ਕੇ ਇਹ ਸਮਾਗਮ ਕਰ ਰਹੇ ਹੋ? ਸੋ ਇਸ ਗੱਲ ਦਾ ਵੀ ਇਹਨਾਂ ਤੋਂ ਜਵਾਬ ਮੰਗਦੇ ਹਾਂ। ਦੂਸਰੀ ਬੇਨਤੀ ਇਹ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਕਮੇਟੀ ਕੋਈ ਨਹੀਂ ਹੈਗੀ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ। ਇਹ ਜਿਹੜੀ ਕਮੇਟੀ ਆ, ਇਹਨਾਂ ਦੀ ਆਪਣੀ ਮਰਜ਼ੀ ਦੀ ਕਮੇਟੀ, ਇਹ ਆਰ ਐਸ ਐਸ ਦੇ ਏਜੰਡੇ ਤੇ ਚੱਲਣ ਵਾਲੀ ਕਮੇਟੀ। ਇਹ ਇੱਕ ਸਕ੍ਰਿਪਟ ਜਿਹੜੀ ਸੀ ਲਿਖੀ ਗਈ ਸੀਗੀ, ਜਿਹੜੀ ਆਰ ਐਸ ਐਸ ਦੇ ਮੁਤਾਬਕ ਦੋ ਤਰੀਕ ਤੋਂ ਪਹਿਲਾਂ ਇਹ ਸਾਰੀ ਤਿਆਰ ਕੀਤੀ ਗਈ ਸੀ, ਉਹਦੇ ਮੁਤਾਬਕ ਅੱਜ ਇਹ ਜਿਹੜੀ ਹੈ ਭਰਤੀ ਇਹ ਕਰਦੇ ਫਿਰਦੇ ਨੇ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਦਾ ਜਿਹੜਾ ਸਮਾਗਮ ਸੀਗਾ ਸਾਡੇ ਹਲਕੇ 'ਚ, ਉਹ ਕੋਈ ਅਕਾਲੀ ਦਲ ਦੇ ਵਰਕਰਾਂ ਵੱਲੋਂ ਨਹੀਂ ਸੀਗਾ। ਭਾਵੇਂ ਉਹ ਸਾਡੇ ਸਤਵਿੰਦਰ ਸਿੰਘ ਟੌਹੜਾ ਇੱਥੇ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ, ਜਿਨ੍ਹਾਂ ਪਿਛਲੇ ਇੱਕੀ ਸਾਲਾਂ ਤੋਂ ਮੈਂਬਰ ਨੇ। ਸੋ ਇਸ ਇਸ ਗੱਲ ਦਾ ਸੰਗਤ ਪੁੱਛਦੀ ਹੈ ਕਿ ਜੇ ਇੱਕੀ ਸਾਲਾਂ ਤੋਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਪਸੰਦ ਨਹੀਂ ਸੀ, ਤਾਂ ਤੁਸੀਂ ਕਿਉਂ ਨਹੀਂ ਅਸਤੀਫਾ ਦੇ ਕੇ ਉਸ ਮੈਂਬਰੀ ਤੋਂ ਪਰੇ ਹੋਏ ਤੇ ਤੁਸੀਂ ਪਰੇ ਹੋ ਕੇ ਜਾ ਕੇ ਜੋ ਮਰਜ਼ੀ ਗੱਲਾਂ ਕਰਦੇ ਫਿਰਦੇ? ਪਰ ਅੱਜ ਜਿਹੜਾ ਇਹਨਾਂ ਨੇ ਸਮਾਗਮ ਕੀਤਾ, ਇਸ ਸਮਾਗਮ ਨੂੰ ਚਲਾਉਣ ਵਾਲਾ ਜਿਹੜਾ ਸੀਗਾ, ਸਟੇਜ ਜਿਹੜਾ ਚਲਾ ਰਿਹਾ ਵਿਅਕਤੀ, ਉਹ ਬੰਦਾ ਜਿਹੜਾ ਹੈਗਾ ਉਹ ਆਮ ਆਦਮੀ ਦਾ ਇੱਕ ਮੁੱਖ ਬੁਲਾਰਾ ਹੈ। ਜਿਹੜਾ ਬੰਦਾ ਉਹ ਬੋਲ ਕੇ ਜਿਹੜਾ ਸਪੀਚਾਂ ਕਰ ਰਿਹਾ ਹੈ, ਉਹਦੀ ਫੋਟੋ ਮੈਂ ਤੁਹਾਡੇ ਕੋਲ ਆ ਸਾਬਤ ਕਰ ਰਿਹਾ, ਸਿੱਧੀ ਸਵਾਲ ਕਰ ਰਿਹਾ ਕਿ ਆਹ ਜਿਹੜੀ ਫੋਟੋ ਹੈ ਦੇਵ ਮਾਨ ਦੇ ਨਾਲ ਮਿਊਨਿਸਪੈਲਿਟੀ ਭਾਦਸੋਂ ਦੀ ਫੋਟੋ ਹੈ। ਇਹ ਬੰਦਾ ਸਟੇਜ ਚਲਾ ਰਿਹਾ ਤੇ ਇਹਨੇ ਅੱਜ ਕੀ ਕੀਤਾ ਹੋਇਆ ਕਿ ਮਦਾਰੀਆਂ ਵਾਲੀ ਗੱਲ, ਇਸ ਮਦਾਰੀ ਨੇ ਅੱਜ ਨੀਲੇ ਰੰਗ ਦੀ ਪੱਗ ਬੰਨੀ ਹੋਈ ਹੈ ਤੇ ਜਦੋਂ ਕਿ ਚਿੱਟੇ ਰੰਗ ਦੀ ਪੱਗ ਬੰਨ੍ਹ ਕੇ ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧ ਰਹੇ ਤੇ ਹੁਣ ਦਾ ਜਿਹੜਾ ਇਹਦਾ ਸੰਬੰਧ ਹੈਗਾ ਉਹ ਆਮ ਆਦਮੀ ਨਾਲ ਸੰਬੰਧਿਤ ਹੈਗਾ। ਸੋ ਇਸ ਕਰਕੇ ਇਹ ਵਿਅਕਤੀ ਸਟੇਜ ਚਲਾ ਰਿਹਾ, ਕੀ ਇਹ ਅੱਜ ਤੋਂ ਕੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਰੂਗਾ ਜਿਹੜਾ ਆਮ ਆਦਮੀ ਦਾ ਵਿਅਕਤੀ ਸਰਕਾਰ 'ਚ ਬੈਠਾ? ਸੋ ਦੂਸਰੇ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਪਿੰਡ ਵਿੱਚ ਹੋਇਆ, ਜਿਸ ਪਿੰਡ ਵਿੱਚ ਇਹ ਸਮਾਗਮ ਕੀਤਾ ਜਾ ਰਿਹਾ, ਉਸ ਪਿੰਡ ਦੇ ਵਿੱਚ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਇੱਕ ਬਹੁਤ ਵੱਡਾ ਕਾਂਗਰਸੀ ਪਰਿਵਾਰ ਹੈ, ਜਿਨ੍ਹਾਂ ਨੇ ਪਿਛਲੇ ਚੁਰਾਸੀ ਦੇ ਦਹਾਕੇ ਦੇ ਵਿੱਚ ਉੱਥੇ ਦਾ ਤੁਸੀਂ ਸੁਣਿਆ ਹੋਣਾ ਕਿ ਬਾਬਾ ਦਰਸ਼ਨ ਸਿੰਘ ਮੱਲੇਵਾਲ, ਬਾਬਾ ਦਰਸ਼ਨ ਸਿੰਘ ਮੱਲੇਵਾਲ ਸਿੱਖਾਂ ਨੂੰ ਭੜਕਾਉਂਦਾ ਰਿਹਾ ਤੇ ਸਿੱਖਾਂ ਦੀਆਂ ਜਜ਼ਬਾਤਾਂ ਤੇ ਖੇਡਦਾ ਰਿਹਾ। ਤੇ ਪਰ ਉਸ ਤੋਂ ਬਾਅਦ ਚ ਕੀ ਹੋਇਆ ਕਿ ਕਾਂਗਰਸ ਪਾਰਟੀ ਦੇ ਜਾ ਕੇ ਪੈਰਾਂ 'ਚ ਪਿਆ ਰਹੇ। ਉਹ ਕਾਂਗਰਸ ਪਾਰਟੀ ਦੇ ਇੱਕ ਕਰਿੰਦਾ ਤੋਂ ਵੱਧ ਕੋਈ ਚੀਜ਼ ਨਹੀਂ। ਉਹਦਾ ਬੇਟਾ ਆ ਆ ਖੜਾ ਬਿੱਲੂ, ਆ ਖੜਾ ਬਿੱਲੂ, ਜਿਹੜਾ ਕਾਂਗਰਸ ਪਾਰਟੀ ਦਾ ਇੱਕ ਨੁਮਾਇੰਦਾ ਹੈਗਾ ਤੇ ਜਿਹਨੇ ਇਸ ਪ੍ਰੋਗਰਾਮ ਨੂੰ ਉਸ ਪਿੰਡ ਮੱਲੇਵਾਲ ਦੇ ਵਿੱਚ ਇਹ ਕਰਵਾਇਆ ਹੈਗਾ। ਇਹ ਉਸ ਕਾਂਗਰਸ ਦਾ ਨੁਮਾਇੰਦਾ ਤੇ ਅੱਜ ਉਹਨਾਂ ਨੂੰ ਕਿਸ ਤਰ੍ਹਾਂ ਅਕਾਲੀ ਦਲ ਦਾ ਪਰਿਵਾਰ ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਰਾ ਰਿਹਾ, ਇਹ ਬੰਦਾ ਕਾਂਗਰਸ ਦਾ ਬੰਦਾ ਭਰਤੀ ਕਰਾ ਰਿਹਾ, ਇਹ ਕਿਹੜੇ ਰੂਪ ਦੇ ਵਿੱਚ ਕਰਾ ਰਿਹਾ? ਸੋ ਮੈਂ ਇੱਕ ਸਵਾਲ ਇਸ ਕਰਕੇ ਕਹਿ ਰਿਹਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਫੋਟੋਆਂ ਦਿਖਾ ਰਹੇ ਹਾਂ, ਇਹ ਅੱਜ ਦੀ ਫੋਟੋ ਆ ਜਿਹੜੇ ਉਹ ਸਮਾਗਮ ਦੀ ਫੋਟੋ ਆ, ਜਿਹਦੇ ਵਿੱਚ ਬਿੱਲੂ ਖੜਾ ਨਾਲ ਉੱਥੇ ਉਸ ਸਮਾਗਮ ਦੇ ਵਿੱਚ ਤੇ ਨਾਲ ਇਹ ਪ੍ਰੋਗਰਾਮ ਕਰਾ ਰਿਹਾ ਬਾਬਾ ਦਰਸ਼ਨ ਸਿੰਘ ਮੱਲੇਵਾਲ ਵੀ ਵਿੱਚ ਖੜਾ, ਜਿਹੜੇ ਜਿਹਨਾਂ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਿਆ। ਤੇ ਅੱਜ ਉਹ ਕੀ ਕਾਂਗਰਸ ਪਾਰਟੀ ਦੇ ਵਿੱਚ ਹੈਗੇ ਨੇ ਤੇ ਕੀ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਦੀ ਫਿਰਦੀ ਹੈ, ਜਿਹੜੀ ਆਰ ਐਸ ਐਸ ਦੇ ਏਜੰਡੇ ਤੇ ਕਰਦੀ ਫਿਰਦੀ ਹੈ, ਜਿਹਨੇ ਜਿਹਨੇ ਸਿੱਖਾਂ ਦੀ ਕੋਈ ਰਾਜਨੀਤਿਕ ਸ਼ਕਤੀ ਨੂੰ ਖਤਮ ਕਰਨ ਦੀਆਂ ਪਾਲਿਸੀਆਂ ਬਣਾਉਂਦੇ ਫਿਰਦੇ ਆ, ਕੀ ਉਹਨਾਂ ਨਾਲ ਰਲ ਕੇ ਅੱਜ ਸਾਡੇ ਲੋਕ ਇਹ ਭਰਤੀ ਕਰਦੇ ਫਿਰਦੇ ਨੇ?
ਲਾਲਕਾ ਜੀ, ਲੋੜ ਸੀ ਅੱਜ ਸਰ ਲੋਕਾਂ ਦੀਆਂ ਗੱਲਾਂ ਚੱਕਣ ਦੀ, ਸਰਕਾਰ ਦੇ ਖਿਲਾਫ ਜਿਹੜੇ ਵੀ ਸਰ ਮੁੱਦੇ ਨੇ ਉਹ ਚੱਕਣ ਦੀ। ਕੀ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਇਹ ਅਕਾਲੀ ਦਲ?
ਇਹਨਾਂ ਇਹਨਾਂ ਦੀ ਇੱਕ ਨੀਤੀ ਬਣੀ, ਇੱਕ ਪਾਲਿਸੀ ਬਣੀ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਇੱਕ ਨੀਤੀ ਲੈ ਕੇ ਚੱਲੇ ਹੋਏ ਨੇ, ਜਦੋਂ ਕਿ ਅੱਜ ਦੂਸਰੇ ਪਾਸੇ ਪੰਜਾਬ ਦੇ ਵਿੱਚ ਏਡੇ ਵੱਡੇ ਪੱਧਰ ਤੇ ਬਹੁਤ ਵੱਡੇ ਵੱਡੇ ਧੱਕੇ ਲੋਕਾਂ ਨਾਲ ਹੋ ਰਹੇ ਨੇ। ਸਾਡੇ ਕਿਸਾਨ ਜਿਹੜੇ ਸੀਗੇ ਆਪਣੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਿਆਂ 'ਚ ਬੈਠੇ ਸੀਗੇ, ਉਹਨਾਂ ਨੂੰ ਡਾਂਗਾਂ ਨਾਲ ਉਹਨਾਂ ਦੀਆਂ ਟਰਾਲੀਆਂ ਟਰੈਕਟਰਾਂ ਵੀ ਖੋਹ ਲਏ, ਉਹਨਾਂ ਨਾਲ ਬੇਅਦਬੀਆਂ, ਸਾਡੀਆਂ ਬੱਚੀਆਂ ਜਿਹੜੀਆਂ ਸਾਡੀਆਂ ਜਗ੍ਹਾ ਜਗ੍ਹਾ ਤੇ ਕੁੱਟੀਆਂ ਜਾ ਰਹੀਆਂ। ਜਿਹੜੇ ਲੋਕ ਝੂਠ ਬੋਲ ਕੇ ਸਰਕਾਰ ਬਣਾਈ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰਦੇ।
ਜਿਹੜੇ ਪੰਜਾਬ 'ਚ ਨਸ਼ਾ ਵਿਕ ਰਿਹਾ, ਉਹਦੇ ਖਿਲਾਫ ਇਹ ਪੰਜ ਮੈਂਬਰੀ ਕਮੇਟੀ 'ਚ ਕੋਈ ਗੱਲ ਨਹੀਂ ਕਰਦੇ, ਤੇ ਜਿਹੜੇ ਧੱਕਾ ਲੋਕਾਂ ਨਾਲ ਹੋ ਰਿਹਾ, ਨਸ਼ਾ ਵਿਕ ਰਿਹਾ, ਬੇਰੁਜ਼ਗਾਰੀ ਹੋ ਰਹੀ ਹੈ, ਸਾਡੇ ਪੰਜਾਬ ਦੇ ਪਾਣੀਆਂ ਦੇ ਡਾਕਾ ਪੈ ਰਿਹਾ, ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ। ਸੋ ਇਸ ਤੋਂ ਦੁੱਖ ਵਾਲੀ ਗੱਲ ਹੈ ਕਿ ਇਹ ਲੋਕ ਤੇ ਸਿਰਫ ਤੇ ਸਿਰਫ ਪੰਜਾਬ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟੀਚਾ ਬਣਾ ਕੇ ਚੱਲੇ ਹੋਏ ਨੇ। ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਹੈਗਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਦੇ ਮੁਤਾਬਕ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ।
ਪੰਜਾਬ ਦਾ ਖੁਲਾਸਾ ਲਈ ਰਮਨ ਭਾਟੀਆ ਦੀ ਨਾਭਾ ਤੋਂ ਵਿਸ਼ੇਸ਼ ਰਿਪੋਰਟ।